ਤੇ ਰਹਿੰਦੇ ਜੀਵਨ ਤੱਕ ਇਹਨੂੰ ਨਿਭਾ ਲਓ। ਕਿਤੇ ਇਹ ਨਾ ਹੋਵੇ ਕਿ ਰਾਹ ਦੇ ਵਿੱਚ ਹੀ ਰਹਿ ਜਾਓ। ਧਰਮ ਦਾ ਅਰਥ ਬੜਾ ਸੋਹਣਾ ਵਿਦਵਾਨਾਂ ਨੇ ਲਿਖਿਆ। ਧਰਮ ਦਾ ਮਤਲਬ ਆ ਕਿ
ਸਾਰਿਆਂ ਨੂੰ, ਅਸੀਂ ਪਹੁੰਚ ਗਏ ਅੰਮ੍ਰਿਤਸਰ ਦਰਬਾਰ ਸਾਹਿਬ ਤੇ ਦਰਸ਼ਨ ਕਰਾਉਣੇ ਤੁਹਾਨੂੰ Golden temple ਦੇ। ਆਹ ਦੇਖੋ, ਆਹ ਨਵੀਂ ਚੀਜ਼ ਬਣੀ ਹੈ ਛੋਟੀ ਇੱਟ ਦੀ। ਇਹ ਸ਼ਹੀਦਾਂ ਵਾਲੇ ਪਾਸੇ ਜੋ ਆਪਾਂ ਆਈਏ, ਉਹ ਉਧਰ ਵਾਲਾ ਗੇਟ ਹੈ। ਅੱਗੇ ਕਰਾਉਣੇ ਤੁਹਾਨੂੰ ਦਰਸ਼ਨ, ਬਣੇ ਰਹੋ। ਲਓ ਜੀ ਸੰਗਤ ਜੀ, ਅਸੀਂ ਬਹੁਤ ਟਾਈਮ ਬਾਅਦ ਆਏ ਦਰਬਾਰ ਸਾਹਿਬ ਤੇ ਤੁਹਾਨੂੰ ਕਰਾਉਣੇ ਦਰਸ਼ਨ। ਸਾਹਮਣੇ ਆ ਰਹੀ। ਲਓ ਗਾਇਸ, ਦੂਰ ਤੋਂ ਦੇਖੋ ਕਿੰਨਾ ਪਿਆਰਾ ਵਿਊ, ਉੱਪਰ ਬੱਦਲ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਵਾਹ, ਦਰਸ਼ਨ ਕਰੋ ਗੁਰੂ ਕੀ ਨਗਰੀ ਦੇ।
ਟੋਕਨ ਦਿਖਾਓ ਤੁਸੀਂ, ਆਪਾਂ ਇੱਧਰ ਪਹੁੰਚ ਜਾਣਾ ਸਿੱਧੇ।
ਸੰਗਤ ਜੀ, ਤੁਸੀਂ ਸੁਣਿਆ ਹੋਣਾ ਆਪਣਾ ਬਹੁਤ ਹਿਸਟੋਰਿਕ ਦੀਵਾਨ ਹਾਲ, ਦੀਵਾਨ ਟੋਡਰਮਲ ਮੰਜੀ ਸਾਹਿਬ।
ਬਾਬਾ ਦੀਪ ਸਿੰਘ।
ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇ ਬਾਰੇ ਜੋ ਹਿਸਟਰੀ ਆ, ਉਹ ਸਾਰੀ ਇਹਦੇ ਵਿੱਚ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਤੁਸੀਂ।
ਕਿੱਥੇ ਵੇਲ ਹੋ ਗਿਆ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਗੁਰੂ ਰਾਮਦਾਸ ਦੇ ਘਰ ਵਿੱਚ ਸਭ ਤੋਂ ਪੁਰਾਣੀ ਬੇਰੀ ਆ। ਦੇਖੋ, ਅਜੇ ਵੀ ਫਲ ਲੱਗਦੇ, ਸ਼ਾਇਦ ਤਾਂ ਦੇਖਦੇ ਹੋਣਗੇ।
ਦੇਖੋ ਸੰਗਤ ਜੀ, ਅਕਾਲ ਤਖਤ ਸਾਹਿਬ ਦੇ ਕਰੋ ਦਰਸ਼ਨ। ਇਹ ਸਿੱਖਾਂ ਦਾ ਪ੍ਰਭੂ ਸੱਤਾ ਦਾ ਕੇਂਦਰ ਹੈ। ਇੱਥੋਂ ਹੀ ਸਿੱਖ ਧਰਮ ਦੀ ਸਾਰੀ ਸਿਸਟਮ ਇੱਥੋਂ ਚੱਲਦਾ ਹੈ। ਤੇ ਆਹ ਜੋ ਤੁਸੀਂ ਨਿਸ਼ਾਨ ਸਾਹਿਬ ਦੇਖ ਰਹੇ ਹੋ, ਇਹ ਮੀਰੀ ਤੇ ਪੀਰੀ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਇਹਨਾਂ ਦਾ ਸਿਧਾਂਤ ਬਖਸ਼ਿਆ ਸੀ। ਇੱਕ ਰਾਜਨੀਤੀ ਦੇ ਉੱਤੇ ਧਰਮ ਦਾ ਕੁੰਡਾ, ਇਹ ਇਸ ਦਾ ਪ੍ਰਤੀਕ ਹੈ ਕਿ ਧਰਮ ਦਾ ਕੁੰਡਾ ਰਾਜਨੀਤੀ ਦੇ ਉੱਤੇ ਰਵੇ। ਇਹ ਜੋ ਅਕਾਲ ਤਖਤ ਸਾਹਿਬ ਤੁਸੀਂ ਦੇਖ ਰਹੇ ਹੋ ਨਾ, ਇਹ ਸਿੱਖ ਧਰਮ ਦੀ ਰਵਾਇਤ ਅਨੁਸਾਰ ਇੱਥੋਂ ਸਾਰੇ ਕੋਈ ਵੀ ਕੌਮ ਤੇ ਕੋਈ ਭੀੜ ਪੈ ਜੇ ਤੇ ਇੱਥੇ ਬਹਿ ਕੇ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਬੈਠ ਕੇ ਕੋਈ ਵੀ ਫੈਸਲਾ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਵੀ ਫੈਸਲਾ ਸੁਣਾਉਂਦੇ, ਸਾਰੀ ਕੌਮ ਉਹਨੂੰ ਇਹਨੂੰ ਮੰਨਦੀ ਹੈ।
ਦੇ ਵਿੱਚ ਇੱਥੇ ਵੀ ਤੈਨੂੰ ਰਾਜ ਭਾਗ ਪਦਾਰਥ ਬਹੁਤ ਕੁਝ ਮਿਲੇਗਾ, ਪਰਲੋਕ ਦੇ ਵਿੱਚ ਵੀ ਆਦਰ ਮਾਣ ਮਿਲੇਗਾ। ਕਦੋਂ ਭਲਾ? ਜਦੋਂ ਗੁਰੂ ਖੰਡੇ ਬਾਟੇ ਦੀ ਪੌਲ ਛਕ ਲਏਗਾ, ਗੁਰੂ ਕਾ ਸਿੱਖ ਬਣ ਜਾਏਗਾ।
ਰਾਜ ਤੇਜ ਜੁਤ ਵੈਰ ਉਪਾਇਕ।
ਰਾਜ ਤੇਜ। ਹਾਥੀਆਂ ਤੇ ਚੜ੍ਹੇ ਫਿਰਦੇ ਆ, ਗਲ ਦੇ ਵਿੱਚ ਹੀਰਿਆਂ ਮੋਤੀਆਂ ਦੀ ਮਾਲਾ ਪਾਈ ਫਿਰਦੇ ਆ, ਸੀਸ ਦੇ ਉੱਪਰ ਦਸਤਾਰ ਸਜਾਈ ਫਿਰਦੇ ਨੇ। ਉਹ ਕਲਗੀਧਰ ਪਾਤਸ਼ਾਹ ਆਪ ਕਿੱਡਾ ਬਾਦਸ਼ਾਹ ਪਾਤਸ਼ਾਹ ਹੋਵੇਗਾ, ਉਹ ਆਪ ਕਿੱਡਾ ਅਮੀਰ ਹੋਵੇਗਾ ਜਿਹਦੇ ਗਰੀਬ ਸਿੱਖ ਹਾਥੀਆਂ ਤੇ ਚੜ੍ਹੇ ਫਿਰਦੇ। ਤੋ ਐਸੀ ਬਖਸ਼ਿਸ਼ ਕਹਿੰਦੇ ਗੁਰੂ ਕਰਦਾ ਹੈ।